ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion hour ਤੇ। ਅੱਜ ਅਸੀਂ ਲੈ ਕੇ ਆਏ ਹਾਂ ਜੀ ਤੁਹਾਡੇ ਲਈ Gents lor. ਉਹਦੇ ਵਿੱਚ ਤੁਹਾਨੂੰ ਫਸਟ ਆਫ ਆਲ ਦਿਖਾ ਰਹੇ ਹਾਂ ਅਸੀਂ ਗ੍ਰੇ ਕਲਰ ਦੇ ਵਿੱਚ ਟੈਡੀ ਬੇਅਰ ਵਾਲਾ ਜਿਹੜਾ ਹੈਗਾ ਆ ਡਿਜ਼ਾਈਨ ਹੈਗਾ ਆ ਲੋਅਰ ਦੇ ਵਿੱਚ। ਇਹ ਦੇਖੋ, ਲਾਰਜ, ਐਕਸਲ, ਡਬਲ ਐਕਸਲ ਸਾਰੇ ਸਾਈਜ਼ ਜਿਹੜੇ ਤੁਹਾਨੂੰ ਮਿਲ ਜਾਣਗੇ। ਸੈਕੰਡ ਨੰਬਰ ਤੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜੀ ਐਡੀਦਾਸ ਦੇ ਡਿਜ਼ਾਈਨ ਵਾਲਾ। ਇਹ ਦੇਖੋ, ਕਾਰਗੋ ਸਟਾਈਲ ਦੇ ਵਿੱਚ ਰਹੇਗਾ ਜੀ ਇਹ ਲੋਅਰ। ਬਹੁਤ ਵਧੀਆ ਜਿਹੜੀਆਂ ਹੈਗੀਆਂ ਜਿੱਪਰ ਲੱਗੀਆਂ ਹੋਈਆਂ ਨੇ। ਇਹ ਰਿਹਾ ਜੀ ਐਡੀਦਾਸ ਦਾ ਲੋਗੋ ਔਰ ਇਹਦੇ ਵਿੱਚ ਤੁਹਾਨੂੰ ਜਿਹੜੇ ਆ ਬਲੈਕ, ਗ੍ਰੇ, ਗ੍ਰੀਨ, ਮਹਿੰਦੀ ਸ਼ੇਡ, ਇਹ ਸਾਰੇ ਜਿਹੜੇ ਆ ਕਲਰ ਜਿਹੜੇ ਆ ਮਿਲ ਜਾਣਗੇ। ਇਸ ਦੇ ਨਾਲ ਹੀ ਅੱਗੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜੀ, ਇਹ ਦੇਖੋ, ਇਸ ਤਰ੍ਹਾਂ ਇਹਦੇ ਜਿਪ ਲੱਗੀ ਹੋਈ ਹੈ ਲੋਅਰ ਦੇ ਨੀਚੇ। ਇਹਨੂੰ ਅਸੀਂ ਤੁਸੀਂ ਜਿਹੜਾ ਆ ਆਪਣੇ ਅਕੋ ਆਪਣੇ ਅਕੋਰਡਿੰਗ ਜਿਹੜਾ ਆ ਘਟਾ ਵਧਾ ਸਕਦੇ ਹੋ। ਇਹ ਰਿਹਾ ਜੀ ਐਡੀਦਾਸ ਦਾ ਲੋਗੋ। ਇਹਦੇ ਵਿੱਚ ਵੀ ਤੁਹਾਨੂੰ ਜਿਹੜੇ ਆ ਸਾਰੇ ਕਲਰ ਮਿਲ ਜਾਣਗੇ। ਸਾਈਜ਼ ਵੀ ਜੀ ਲਾਰਜ, ਐਕਸਲ, ਡਬਲ ਐਕਸਲ ਜਿਹੜੇ ਆ ਸਾਰੇ ਮਿਲ ਜਾਣਗੇ। ਇਹ ਰਿਹਾ ਜੀ ਗ੍ਰੇ ਕਲਰ ਦੇ ਵਿੱਚ, ਇਹ ਵੀ ਕਾਰਗੋ ਸਟਾਈਲ ਹੈਗਾ ਆ। ਇਹ ਕੋਲੰਬੀਆ ਦਾ ਲੋਗੋ ਲੱਗਾ ਹੈ, ਪਾਕਟ ਨੇ ਔਰ ਸਾਈਜ਼ ਜਿਹੜੇ ਆ ਤੁਹਾਨੂੰ ਲਾਰਜ, ਐਕਸਲ, ਡਬਲ ਐਕਸਲ ਜਿਹੜੇ ਆ ਸਾਰੇ ਹੀ ਮਿਲ ਜਾਣਗੇ। ਇਹ ਰਿਹਾ ਜੀ, ਇਹ ਵੀ ਐਡੀਦਾਸ ਦਾ, ਇਹ ਬੱਚਿਆਂ ਵਾਲੀ ਲੋਅਰ ਹੈ। ਇਹ ਵੀ ਤੁਸੀਂ ਆਪਣੇ ਅਕੋਰਡਿੰਗ ਇਹਨੂੰ ਕਢਾ ਵਧਾ ਸਕਦੇ ਹੋ। ਇਹਦੇ ਵਿੱਚ ਵੀ ਤੁਹਾਨੂੰ ਜਿਹੜੇ ਆ, ਜਿੱਦਾਂ ਇਹ ਗ੍ਰੀਨ ਸ਼ੇਡ ਹੈ, ਇਹਦੇ ਵਿੱਚ ਤੁਹਾਨੂੰ ਜਿਹੜਾ ਹੈ ਬਲੈਕ ਸ਼ੇਡ ਵੀ ਮਿਲ ਜਾਏਗਾ। ਔਰ ਇਹ ਹੈ ਜੀ ਕਾਟਨ ਦਾ ਪਜਾਮਾ, ਲੋਅਰ ਰਹੇਗੀ। ਇਹਦੇ ਵਿੱਚ ਤੁਹਾਨੂੰ ਵੀਹ ਬਾਈ ਤੋਂ ਲੈ ਕੇ ਵੀਹ, ਬਾਈ, ਚੌਵੀ, ਛੱਬੀ, ਅਠਾਈ, ਤੀਹ, ਬੱਤੀ ਤੱਕ ਜਿਹੜੇ ਆ ਸਾਰੇ ਸਾਈਜ਼ ਮਿਲ ਜਾਣਗੇ। ਇਸ ਦੇ ਨਾਲ ਹੀ ਤੁਹਾਨੂੰ ਅਸੀਂ ਅੱਗੇ ਦਿਖਾ ਰਹੇ ਹਾਂ ਜੀ, ਇਹ ਵੀ ਕਾਰਗੋ ਸਟਾਈਲ ਦੇ ਵਿੱਚ ਰਹੇਗਾ ਜੀ ਲੋਅਰ। ਇਹ ਦੇਖੋ, ਬਹੁਤ ਹੀ ਵਧੀਆ ਜਿਹੜਾ ਹੈਗਾ ਆ ਇਹਦਾ ਫੈਬਰਿਕ ਹੈ। ਇਸ ਤਰ੍ਹਾਂ ਪਾਕਟ ਦੇ ਉੱਪਰ ਇਹਦਾ ਲੋਗੋ ਹੈ। ਇਹ ਦੇਖੋ, ਬਹੁਤ ਹੀ ਪਿਆਰ। ਇਹਦੇ ਵਿੱਚ ਵੀ ਤੁਹਾਨੂੰ ਲਾਰਜ, ਐਕਸਲ, ਡਬਲ ਐਕਸਲ ਜਿਹੜੇ ਆ ਤਿੰਨੋਂ ਸਾਈਜ਼ ਜਿਹੜੇ ਮਿਲ ਜਾਣਗੇ। ਇਸ ਦੇ ਨਾਲ ਤੁਹਾਨੂੰ ਅੱਗੇ ਦਿਖਾ ਰਹੇ ਹਾਂ ਅਸੀਂ ਪਿਊਮਾ ਦਾ ਲੋਅਰ। ਇਹਦੇ ਵਿੱਚ ਵੀ ਤੁਹਾਨੂੰ ਲਾਰਜ, ਐਕਸਲ, ਡਬਲ ਐਕਸਲ ਜਿਹੜੇ ਆ ਸਾਰੇ ਸਾਈਜ਼ ਜਿਹੜੇ ਆ ਮਿਲ ਜਾਣਗੇ। ਸਕਰੀਨ ਦੇ ਉੱਪਰ ਸਾਡਾ ਨੰਬਰ ਵੀ ਲਗਾਤਾਰ ਚੱਲ ਰਿਹਾ ਹੈ। ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਸਾਡੇ WhatsApp number ਦੇ ਉੱਪਰ ਮੈਸੇਜ ਵੀ ਕਰ ਸਕਦੇ ਹੋ। ਸਾਈਜ਼ ਦੇ ਅਕੋਰਡਿੰਗ ਇਹਨਾਂ ਦੇ ਜਿਹੜੇ ਪ੍ਰਾਈਸ ਹੈ ਉਹ ਵੀ ਅਲੱਗ-ਅਲੱਗ ਹੋਣਗੇ। ਤੇ ਜਲਦੀ ਇੱਕ ਨਵੀਂ ਵੀਡੀਓ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।